ਮਾਮਲਾ ਫਿਰੋਜ਼ਪੁਰ ਸ਼ਹਿਰ ਦੀ ਬੇਦੀ ਕਲੋਨੀ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਪਤੀ ਦੇ ਵੱਲੋਂ ਆਪਣੀ ਪਤਨੀ ਦੀ ਜੰਮ ਕੇ ਕੁੱਟਮਾਰ ਕਰ ਦਿੱਤੀ ਗਈ ਹੈ। ਦਰਅਸਲ ਪਤਨੀ ਦੇ ਵੱਲੋਂ ਪਤੀ ਤੇ ਗੈਰ ਮਹਿਲਾ ਦੇ ਨਾਲ ਸਬੰਧ ਹੋਣ ਦੇ ਦੋਸ਼ ਲਗਾਏ ਗਏ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਮਹਿਲਾ ਦਾ ਪਤੀ ਅਕੈਡਮੀ ਦੇ ਵਿੱਚ ਸਫਾਈ ਕਰਮਚਾਰੀ ਦਾ ਕੰਮ ਕਰਦਾ ਹੈ, ਜਿੱਥੇ ਉਸ ਦੀ ਦੋਸਤੀ ਇੱਕ ਮਹਿਲਾ ਦੇ ਨਾਲ ਹੋ ਜਾਂਦੀ ਹੈ ਤੇ ਉਸ ਮਹਿਲਾ ਦੇ ਨਾਲ ਇਸ ਪਤੀ ਦੇ ਜਿਹੜੇ ਨਾਜਾਇਜ਼ ਸਬੰਧ ਬਣ ਜਾਂਦੇ ਨੇ। ਮਹਿਲਾ ਦਾ ਇਹ ਵੀ ਕਹਿਣਾ ਸੀ ਕਿ ਇਸ ਉਕਤ ਮਹਿਲਾ ਨੂੰ ਪਤੀ ਘਰ ਵੀ ਲਿਆਂਦਾ ਸੀ। ਹਾਲਾਂਕਿ ਜਦ ਪਤਨੀ ਦੇ ਵੱਲੋਂ ਵਿਰੋਧ ਕੀਤਾ ਗਿਆ ਤਾਂ ਪਤੀ ਵੱਲੋਂ ਲੋਹੇ ਦੀ ਰੋਡ ਦੇ ਨਾਲ ਪਤਨੀ ਤੇ ਹਮਲਾ ਕਰ ਦਿੱਤਾ ਗਿਆ। ਤਾਂ ਆਪਣੇ ਬਚਾਅ ਦੇ ਲਈ ਭੱਜੀ ਮਹਿਲਾ, ਜਿਸ ਦੀ ਕਿ ਜੰਮ ਕੇ ਕੁੱਟਮਾਰ ਕੀਤੀ ਗਈ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਸੜਕ ਤੇ ਮਹਿਲਾ ਨੂੰ ਬੇਰਹਿਮੀ ਦੇ ਨਾਲ ਕੁੱਟਿਆ ਗਿਆ ਤੇ ਪਤੀ ਵੱਲੋਂ ਗੁੱਸੇ ਦੇ ਵਿੱਚ ਆ ਕੇ ਆਪਣੀ ਪਤਨੀ ਨੂੰ ਮੌਤ ਦੇ ਘਾਟ ਵੀ ਉਤਾਰ ਦਿੱਤਾ ਜਾ ਸਕਦਾ ਸੀ। ਹਾਲਾਂਕਿ ਇੱਥੇ ਮਹਿਲਾ ਦੀ ਮਸਾਂ ਮਸਾਂ ਜਾਨ ਬਚੀ ਹੈ। ਪੂਰੀ ਜਿਹੜੀ ਇਹ ਵਾਰਦਾਤ ਹੈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ ਤੇ ਪਤਨੀ ਇਸ ਵੇਲੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ, ਜਿਸ ਨੇ ਪੁਲਿਸ ਪ੍ਰਸ਼ਾਸਨ ਤੋਂ ਪਤੀ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਹਾਲਾਂਕਿ ਮਹਿਲਾ ਦਾ ਕਹਿਣਾ ਹੈ ਕਿ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਪਤਨੀ ਨੇ ਪੁਲਿਸ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਹੈ ਕਿ ਜਲਦ ਤੋਂ ਜਲਦ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾਵੇ ਤੇ ਉਸ ਨੂੰ ਇਨਸਾਫ ਦਿਵਾਇਆ ਜਾਵੇ।
ਕੁਲਵਿੰਦਰ ਮੇਰਾ ਨਾਮ ਹੈ, ਬੇਦੀ ਕਲੋਨੀ ਫੇਸ ਟੂ ਵਿੱਚ ਕੇ ਗਈ ਮੈਂ।
ਹਾਂਜੀ, ਕਿੰਨੀ ਦੇਰ ਹੋ ਗਈ ਵਿਆਹ ਹੋਏ ਤੇ ਕਿੰਨੇ ਬੱਚੇ ਨੇ ਤੁਹਾਡੇ?
ਬੱਚੇ ਮੇਰੇ ਤਿੰਨ, ਇੱਕ ਸੋਲਾਂ ਸਾਲਾਂ ਦੀ ਬੇਟੀ, ਇੱਕ ਚੌਦਾਂ ਸਾਲਾਂ ਦੀ, ਬਾਰਾਂ ਸਾਲਾਂ ਦਾ ਮੇਰਾ ਬੇਟਾ। ਮੇਰੇ ਬੱਚੇ ਜਵਾਨ ਨੇ।
ਕਿਸ ਤਰ੍ਹਾਂ ਤੁਸੀਂ ਮਿਹਨਤ ਮਜ਼ਦੂਰੀ ਕਰਕੇ ਬੱਚੇ ਪਾਲਦੇ ਹੋ?
ਝਾੜੂ ਪੋਚਾ ਕਰਨੇ ਸਰ।
ਤੇ ਜਿਹੜੀ ਉਹ ਤੁਹਾਡੇ ਘਰ ਵਾਲੇ ਰੱਖੀ ਨਹੀਂ ਹੈ, ਉਹ ਕੀ ਹੋਇਆ, ਕੀ ਦੱਸਿਆ ਕੀ?
ਉਹ ਜਨਾਨੀ ਰੱਖੀ ਹੈ ਵੀ ਪੀ ਐਨ ਸੀ ਰੁਦਰਾ ਉਹ ਰੁਦਰਾ ਅਕੈਡਮੀ 'ਚ ਕੰਮ ਕਰਦੇ ਸੀ ਦੇ ਝਾੜੂ ਪੋਚਾ, ਉਹ ਵੀ ਝਾੜੂ ਪੋਚਾ ਦੇ ਵੀ, ਤੇ ਇਹਨਾਂ ਦੇ ਇਕੱਠਿਆਂ ਦੇ ਸੰਬੰਧ ਬਣ ਗਏ, ਬਹਿਣ ਉੱਠਣ ਇਕੱਠੇ ਲੱਗ ਗਏ, ਭੈਣ ਬਣਾ ਲਈ, ਭੈਣ ਤੋਂ ਇਹਨੇ ਰੰਨ ਬਣਾ ਲਈ।
ਹੂੰ ਹੂੰ
ਉਦੋਂ ਬਾਅਦ ਘਰੇ ਲਿਆਉਣ ਲੱਗ, ਘਰੇ ਗੰਦ ਕਰਨ ਲੱਗ ਗਿਆ। ਮੈਨੂੰ ਕੰਮ ਤੇ ਛੱਡ ਆਉਂਦਾ ਸੀ, ਬੱਚੇ ਕੰਮ ਤੇ ਛੱਡ ਆਉਂਦਾ ਸੀ, ਘਰੇ ਲੈ ਆਉਂਦਾ ਸੀ ਸ਼ਰੇਆਮ। ਤੇ ਮੈਨੂੰ ਆਂਢ ਗੁਆਂਢ ਨੇ ਦੱਸਿਆ ਵੀ ਤੇਰਾ ਬੰਦਾ ਘ- ਘਰੇ ਜਨਾਨੀ ਲਿਆਉਂਦਾ ਤੇ ਇੰਨੇ ਇੰਨੇ ਢਾਈ ਢਾਈ ਘੰਟੇ ਵਿੱਚ ਰੱਖਦਾ, ਡੇਢ ਬੂਹਾ ਲਾ ਲੈਂਦਾ ਤੇ ਵੀ ਇਸ ਤਰ੍ਹਾਂ ਲਿਆਉਂਦਾ ਸ਼ਰੇਆਮ। ਤੇ ਮੈਂ ਫਿਰ ਰੌਲਾ ਪਾਉਣ ਲੱਗ ਪਈ, ਲੜਾਈ ਕਰਨ ਲੱਗ ਪਈ। ਉਸ ਦਿਨ ਤੋਂ ਸਾਡੀ ਲੜਾਈ ਸ਼ੁਰੂ ਹੋ ਗਈ। ਢਾਈ ਸਾਲ ਹੋ ਗਏ ਸਾਡੀ ਲੜਾਈ 'ਚ, ਢਾਈ ਸਾਲ ਹੋ ਗਏ ਬੁੜੀ ਰੱਖੀ ਨੂੰ ਲੜਾਈ 'ਚ। ਉਹ ਢਾਈਆਂ ਸਾਲਾਂ ਤੋਂ ਮੈਨੂੰ ਕੁੱਟਦਾ ਮਾਰਦਾ, ਇਸ ਤਰ੍ਹਾਂ ਹੀ ਮੈਨੂੰ ਕੁੱਟਾਂ ਮਾਰ, ਐਵੇਂ ਸਿਰ ਪਾੜ, ਅੱਗੇ ਪੰਜ ਟਾਂਕੇ ਲੱਗੇ ਸੀ। ਮੈਨੂੰ ਕੁੱਟਾਂ ਮਾਰ ਐਵੇਂ ਕਰਦਾ ਆਉਂਦਾ ਤੇ ਮੈਂ ਬਚਾ ਆਪ ਵੀ ਮੈਂ ਛਡਾਣ ਹੀ ਛੱਡ, ਕਹਿੰਦਾ ਉਹੀ ਰੱਖਾਂ ਮੈਂ, ਅਮਨ ਬਿਨਾਂ ਬਚ ਨਹੀਂ ਸਕਦਾ। ਭੱਟੀਆਂ ਵਾਲੀ ਬਸਤੀ ਦੀ ਅਮਨ ਨਾ ਕੁੜੀ ਤੇ ਭੱਟੀਆਂ ਵਾਲੀ ਬਸਤੀ ਰਹਿਣ ਵਾਲੀ।
ਹੂੰ। ਤੇ ਤੁਸੀਂ ਰੋਕਦੇ ਹੋ ਤੇ ਜਿਹੜੀ ਹੁਣ ਤੁਹਾਡੇ ਤੇ ਹਮਲਾ ਕੀਤਾ, ਕਿਵੇਂ ਕੀਤਾ?
ਹਮਲਾ ਕੀਤਾ, ਉਹਨੂੰ ਮਿਲ ਕੇ ਆਏ, ਇਹਨੇ ਨਸ਼ਾ ਪੱਤਾ ਕੀਤਾ ਸੀ ਫੁੱਲ, ਕੈਪਸੂਲ ਘਰੋਂ ਮੇਰੇ ਸਾਹਮਣੇ ਖਾ ਤੇ ਗਿਆ, ਪੋਸਤ ਖਾ ਤੇ ਗਿਆ, ਸ਼ਰਾਬ ਰੱਜ ਕੇ ਪੀ ਤੇ ਗਿਆ।
ਹੂੰ।
ਫਿਰ ਉੱਧਰੋਂ ਵੀ ਗੰਦ ਪਿੱਲ ਖਾ ਕੇ, ਗੰਦ ਪਿੱਲ ਉਹਦੇ ਨਾਲ ਕਰਕੇ ਫਿਰ ਮੇਰੇ ਕੋਲ ਆਇਆ। ਫਿਰ ਆਂਦੇ ਨੂੰ ਮੈਂ ਆਖਿਆ, ਮੈਨੂੰ ਕਹਿ ਮੈਂ ਆ ਗਿਆ ਤੇ ਮੈਨੂੰ ਆਂਹਦਾ ਰੋਟੀ ਦੇ, ਤੇ ਮੈਂ ਗੁੱਸੇ ਨਾਲ ਰੋਟੀ ਨਹੀਂ ਫੜਾਈ ਇਹਨਾਂ ਨੂੰ, ਰੋਟੀ ਨਹੀਂ ਮੈਂ ਫੜਾਈ। ਤੇ ਮੈਂ ਆਪਦਾ ਝਾੜੂ ਲਾਈ ਜਾਂਦੀ, ਝਾੜੂ ਲਾਉਂਦਾ ਲਾਉਂਦਾ ਰੋਟੀ ਖਾਂਦਾ ਖਾਂਦਾ ਮੈਨੂੰ ਆਂਹਦਾ ਮੈਂ ਪੰਚਾਇਤ ਇਕੱਠੀ ਕਰਨੀ। ਮੈਂ ਕਿਹਾ ਕਿਸ ਗੱਲ ਤੋਂ ਕਰੇਗਾ ਪੰਚਾਇਤ ਇਕੱਠੀ? ਮੈਂ ਕਿਹਾ ਕਾਹਦੇ ਤੋਂ ਕਰੇਗਾ? ਕਹਿੰਦਾ ਤੂੰ ਮੈਨੂੰ ਨਜਾਇਜ਼ ਕਹਿੰਦੀ, ਨਜਾਇਜ਼ ਕਹਿੰਦੀ। ਮੈਂ ਕਿਹਾ ਕਾਸ਼ ਨਜਾਇਜ਼ ਅੱਜ ਤੱਕ ਨਹੀਂ ਮੈਂ ਕਿਹਾ।
ਤੇ ਵੀ ਨਜਾਇਜ਼ ਨਹੀਂ ਮੈਂ ਕਦੇ ਕਿਹਾ ਵੀ ਇਹਨੇ ਮੈਨੂੰ ਨਾ ਰੋਟੀ ਖਾਂਦੇ ਖਾਂਦੇ ਪਲੇਟ ਮੇਰੇ ਸਿਰ 'ਚ ਮਾਰੀ ਤੇ ਮੈਂ ਭੱਜ ਕੇ ਇਹ ਕੋਠੇ 'ਤੇ ਗਿਆ ਰਾੜ ਲੈਣ। ਰਾੜ ਇਹਨੇ ਮੇਰੇ ਮਾਰਨ ਲਈ ਸਾਂਭ ਕੇ ਰੱਖਿਆ। ਇਸ ਟਾਈਮ ਕਾਪਾ ਕਿਰਪਾਨ ਮੇਰੇ ਬੈੱਡ ਦੇ ਗੱਦੇ ਦੇ ਥੱਲੇ ਰੱਖੇ ਹੋਏ ਨੇ। ਹਾਂਜੀ, ਕਹਿੰਦਾ ਮੈਂ ਤੈਨੂੰ ਵੱਢਣਾ ਟੁੱਕਣਾ ਮਾਰਨ।
ਕਿਸ ਤਰ੍ਹਾਂ ਦਾ ਇਹਦੇ ਤੇ ਭੂਤ ਆ?
ਇਸ਼ਕ ਦਾ ਭੂਤ ਸਵਾਰ ਏ, ਇਸ਼ਕ ਕਰਨਾ ਚਾਹੁੰਦਾ ਬਸ, ਇਸ਼ਕ ਇਸ਼ਕ। ਨਾ ਦਾ ਬੇਟੀਆਂ ਹੋਣ, ਨਾ ਇਹ ਹੋਵੇ, ਨਾ ਬੇਟਾ ਹੋਵੇ। ਇੱਕ ਤਰਸ ਤਰਸ ਕੇ ਮੈਂ ਬੇਟਾ ਲਿਆ, ਨਾ ਬੇਟੇ ਦਾ ਬਣਦਾ, ਨਾ ਬੇਟੀਆਂ ਦਾ ਬਣਦਾ, ਨਾ ਮੇਰਾ ਬਣਦਾ। ਕਹਿੰਦਾ ਅਮਨ ਹੀ ਅਮਨ ਹੋਵੇ ਬਸ।
ਇਹੋ ਜਿਹਾ ਭੂਤ ਸਵਾਰ ਜਿਹੜਾ ਤੁਹਾਨੂੰ ਪਰਿਵਾਰ ਨੂੰ ਮਾਰਨ ਲੱਗਾ।
ਹਾਂਜੀ, ਬੱਚੇ ਮੈਂ ਬੱਚਿਆਂ ਨੂੰ ਰਾਤ ਨੂੰ ਧਮਕੀ ਦਿੱਤੀ, ਬੱਚੇ ਮੈਂ ਘਰੋਂ ਕੱਢ ਬੈਠੀ, ਗਲਤੀ ਬੜੀ ਕਰ ਲਈ। ਮੇਰੇ ਬੱਚਿਆਂ ਨੂੰ ਮੈਂ ਘਲਾ ਬੈਠੀ ਤਾਊ ਕੋਲੇ, ਮੈਂ ਕਿਹਾ ਮਾਰ ਨਾ ਦੇਵੇ ਮੇਰੇ ਬੱਚਿਆਂ ਨਾ ਮਾਰ ਦੇ, ਮੈਂ ਭੱਜ ਜਾਂਗੀ। ਭੱਜਣ ਦੀ ਕੋਸ਼ਿਸ਼ ਕੀਤੀ, ਦਿਨੇ ਇਹਨੇ ਮੇਰੇ 'ਤੇ ਇੰਨਾ ਵੱਡਾ ਹਮਲਾ ਕਰ ਦਿੱਤਾ। ਫਿਰ ਇੱਕ ਦਿਨ ਆਈ ਲੈ ਕੇ ਆਇਆ, ਅੰਦਰ ਲੈ ਕੇ ਵੜਿਆ ਬੈਠਾ, ਡੇਢ ਘੰਟਾ ਹੋ ਗਿਆ। ਮੇਰਾ ਜੇਠ ਆਇਆ, ਜੇਠ ਨੇ ਅੰਦਰ ਮੌਕਾ ਵੇਖਿਆ, ਅੰਦਰ ਚੁੰਨੀ ਉਹਦੀ ਪਈ ਸੀ, ਉਹਦਾ ਪਰਸ ਪਿਆ ਸੀ ਅੰਦਰ। ਭਰਾ ਅੰਦਰ ਲੈ ਕੇ ਮੇਰੇ ਘਰ ਵਾਲਾ ਜਨਾਨੀ ਨੂੰ ਸੁੱਤਾ ਪਿਆ ਸੀ ਮੇਰੇ ਕਮਰੇ 'ਚ, ਤੇ ਜਨਾਨੀ ਨੂੰ ਲੈ ਕੇ ਸੁੱਤਾ ਪਿਆ ਸੀ ਕਮਰੇ ਦੇ ਵਿੱਚ। ਭਰਾ ਨੇ ਬੂਹਾ ਖੁਲ੍ਹਾਇਆ, ਅੰਦਰ ਵਾੜਿਆ ਤੇ ਜਦੋਂ ਉਹ ਜਨਾਨੀ ਨੂੰ ਮਿਲ ਜੁੜ ਕੇ ਬਾਹਰ ਨਿਕਲਿਆ, ਫਿਰ ਉਹਨੇ ਉਸ 'ਚ ਕਮਰੇ 'ਚ ਮੇਰੇ ਕਮਰੇ ਦਾ ਜੰਦਰਾ ਲਾ ਤਾ। ਜੰਦਰਾ ਲਾ ਕੇ ਬਾਹਰ ਨਿਕਲਿਆ। ਫਿਰ ਅੱਜ ਭਰਾ ਨੂੰ ਜਲਦੀ ਜਾ, ਜਲਦੀ ਜਾ। ਭਰਾ ਨੂੰ ਸਾਰਾ ਪਤਾ ਲੱਗ ਗਿਆ ਸੀ ਅੰਦਰ ਜਨਾਨੀ ਰੱਖੀ ਵੀ ਅੰਦਰ ਪਰਸ ਉਪਰਾ ਪਿਆ ਮੋਬਾਇਲ ਉਹ ਪਿਆ ਏ, ਚੁੰਨੀ ਉਹਦੀ ਪਈ ਹੈ। ਮੇਰੀ ਬੇਟੀ ਨੇ ਦੱਸ ਵੀ ਦਿੱਤਾ, ਜਿਹੜੀ ਮੇਰੇ ਪਾਪਾ ਨਾਲ ਅਕੈਡਮੀ 'ਚ ਕੰਮ ਕਰਦੀ, ਪਾਪਾ ਜੀ ਉਹ ਜਨਾਨੀ ਹੈ। ਤੇ ਇਹਨਾਂ ਨੇ ਫਿਰ ਵੀ ਨਹੀਂ ਮੇਰੇ ਜੇਠ ਨੇ ਕੇਅਰ ਕੀਤੀ। ਇਹਨਾਂ ਨੇ ਇਹ ਨਹੀਂ ਕਿਹਾ ਵੀ ਅਸੀਂ ਕੁੱਟ ਕੇ ਮਾਰ ਗਏ, ਉਸੇ ਟਾਈਮ ਫੜ ਕੇ ਕੁਲਵਿੰਦਰ ਘਰੇ ਨੇ ਪਹਿਲੇ ਹੀ ਮੌਕਾ ਸੰਭਾਲਿਆ। ਇਹ ਗੱਲਾਂ ਨਹੀਂ ਤਾਂ ਇੱਥੋਂ ਤੱਕ ਮੈਂ ਨੌਬਤ ਨਹੀਂ ਸੀ ਆਉਣੀ ਜੇ ਇਹਦਾ ਪਰਿਵਾਰ ਇਹਦੇ ਤੇ।
ਇਹਨੇ ਜਿਹੜੀ ਇੱਕ ਰਾੜ ਫੜੀ ਤੇ ਤੁਹਾਡੇ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀ।
ਹਾਂਜੀ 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 ਮੈਨੂੰ ਰਾਤ ਵੀ ਉਹਨੇ ਉਹ ਕਿਹਾ ਸੀ ਵੀ ਮੈਂ ਤੈਨੂੰ ਮਾਰ ਦੇਣਾ ਫੌਜੀ। ਦਿਨੇ ਵੀ ਮੈਨੂੰ ਕਹਿੰਦਾ ਮਾਰ ਦੇਣਾ। ਫਿਰ ਕਹਿੰਦਾ ਲੈ ਅੱਜ ਤੇਰਾ ਤਾਂ ਕੰਮ ਕਰ ਹੀ ਦੇਣਾ, ਤੈਨੂੰ ਨਹੀਂ ਛੱਡਣਾ। ਮੈਨੂੰ ਜਦੋਂ ਰਾੜ ਚੱਕ।
ਤੁਸੀਂ ਬਚਾਅ ਕਰਨ ਲਈ ਭੱਜੇ?
ਹਾਂਜੀ ਹਾਂਜੀ ਮੈਂ ਬਚਾਅ ਕਰਨ ਲਈ ਕਿਸੇ ਦੇ ਘਰੇ ਗਈ, ਉੱਥੇ ਮੈਨੂੰ ਰਾੜਾ ਮਾਰ ਮਾਰ ਸਿਰ ਪੜਦੇ। ਫਿਰ ਮੈਨੂੰ ਕਿਹਾ, ਆਕਾਸ਼ ਮੈਨੂੰ ਨਾ ਮਾਰ, ਵੇਖੋ ਮੇਰੇ ਖੂਨ, ਵੇਖੋ ਮੇਰੇ ਖੂਨ। ਇਹਨੇ ਮੈਨੂੰ ਫਿਰ ਵੀ ਨਾ ਲੋਕਾਂ ਨੇ ਨਹੀਂ ਛਡਾਇਆ।
ਲੋਕਾਂ ਨੇ ਛੁਡਾਇਆ?
ਫਿਰ ਮੈਨੂੰ ਕਹਿੰਦਾ ਕਿ ਮਾਸੀ ਸੱਸ ਘਰੇ ਮਿਲਾਂ ਦੀ ਪੈਸੇ ਲੈਂਦੀ ਮੇਰੇ ਘਰ ਵਾਲੇ ਤੋਂ, ਪੰਦਰਾਂ ਸੌ ਰੁਪਈਆ ਲੈਂਦੀ ਸੀ। ਬਾਹਰ ਆਪ ਬਹਿੰਦੀ ਸੀ ਬੂਹੇ ਅੱਗੇ, ਅੰਦਰ ਇਹਨਾਂ ਨੂੰ ਵਾੜ ਦਿੰਦੀ ਸੀ, ਮਿਲਾਉਂਦੀ ਸੀ। ਸੱਸ ਮੇਰੀ ਇਹਦੇ ਨਾਲ ਸਹਿਮਤ ਸੀ, ਕਹਿੰਦੀ ਕੋਈ ਗੱਲ ਨਹੀਂ ਪੁੱਤ, ਤੂੰ ਇਹ ਮਰ ਵੀ ਜਾਏਗੀ ਤੈਨੂੰ ਨਵੀਂ ਲਿਆ ਦਾਂਗੇ।
ਹੁਣ ਕਾਰਵਾਈ ਇਹਦੇ ਤੇ ਹੋਣੀ ਚਾਹੀਦੀ ਹੈ।
ਹਾਂਜੀ, ਕਾਰਵਾਈ ਜਿੰਨੀ ਵੀ ਸਖਤ ਤੋਂ ਸਖਤ ਹੋ ਸਕੇ ਓਨੀ।